ਮੈਂ ਆਪ ਜੀ ਦੇ ਮਾਧਮ ਰਹੀਂ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੇ ਪੰਜਾਬ ਸਰਕਾਰ ਅਤੇ ਮਾਨਯੋਗ ਡੀਜੀਪੀ ਸਾਹਿਬ ਗਿਆਨ ਦੇ ਤਾ ਤੇ ਸਾਡੇ ਸੀਪੀ ਸਾਹਿਬ ਸਾ ਗੁਰਪ ਸਿੰਘ ਭੁੱਲਰ ਜੀ ਵੱਲੋਂ ਹਦਾਇਤਾਂ ਦੇ ਅੱਗੇ ਕਿਸੇ ਵੀ ਜਿਹੜਾ ਕ੍ਰਾਈਮ ਨੂੰ 0% ਟੋਲਰੈਂਸ ਹੈ ਉਹਦੇ ਤਹਿਤ ਮਿਤੀ 1/25 ਨੂੰ 에어ਪੋਰਟ ਰੋਡ ਦੇ ਉੱਤੇ ਸਵੇਰ 4:00 ਵਜੇ ਨਿਤਿਨ ਕੁਮਾਰ ਦਾ ਜੋ ਇੰਡੀਗੋ ਵਿੱਚ ਜੌਬ ਕਰਦਾ ਸੀ ਉਹਦੇ ਕੋਲੋਂ ਉਹ ਆਪਣੀ ਸਿਸਟਰ ਨੂੰ ਤੇ ਛੱਡ ਕੇ ਆ ਰਿਹਾ ਸੀ ਉਹਦੇ ਕੋਲੋਂ ਇਹਨਾਂ ਜਵਾਨ ਬੰਦਿਆਂ ਨੇ ਜਿਹੜੇ ਮੋਟਰਸਾਈਕਲ ਦਿੱਤੇ ਸਨ ਪੰਜ 6 ਜਵਾਨੇ ਇਹਨਾਂ ਦੇ ਵਿੱਚੋਂ ਉਹਨਾਂ ਤੋਂ ਪਸਤਾਉ ਦੀ ਨੋਕ ਤੇ ਉਹਦੇ ਕੋ ਐਕਟਵਾ ਖੋਈ 10000 ਰੁਪਿਆ ਅਤੇ ਉਹਦਾ ਮੋਬਾਈਲ ਜਿਹੜਾ ਉਹਦੇ ਕੋ ਖੋ ਲਿਆ ਜਿਸ ਨੇ ਕਿ ਪੁਲਿਸ ਥਾਣਾ ਕੋਤਪੁਰ 에어ਪੋਰਟ ਦੇ ਧਿਆਨ ਚ ਲਿਆਂਦਾ 25 ਤਰੀਕ ਨੂੰ ਜਿਹਦੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ ਇਹਨਾਂ ਵੱਲੋਂ ਇੱਕ ਸਤ ਨੂੰ ਹੀ ਇਹਦੇ ਨਾਲ ਨਾਲ ਸ਼ਹਿਰ ਦੇ ਵਿੱਚ ਬੀ ਡਿਵੀਜ਼ਨ ਏਰੀਆ 'ਚ ਵੀ ਇੱਕ ਜਿਹੜੀ ਆ ਉੱਥੇ ਵੀ ਇਹਨਾਂ ਨੇ ਆਣ ਕੇ ਸਨੇਚਿੰਗ ਕੀਤੀ ਸੀ ਜੋ ਇਸ ਮੁਕੱਦਮੇ ਨੂੰ ਮੁਕੱਦਮਾ ਨੰਬਰ 46 ਮਿਤੀ 25/7/25 ਨੂੰ ਦਰਜ ਕਰਕੇ ਦੀ ਤਫ਼ਤੀਸ਼ ਅਮਚ ਲਿਆਂਦੀ ਦਰਾਨੇ ਤਪਦੇਸ਼ ਕਰਨਬੀਰ ਸਿੰਘ ਪੁੱਤਰ ਹਰਪ੍ਰਜਨ ਸਿੰਘ ਵਾਸੀ ਭਿੱਖੀਵੈਂਡ ਮਿਤੀ 5/9/25 ਨੂੰ ਜਿਹੜਾ ਇਹ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਸਿਮਰਨਜੀਤ ਗੌਰ ਪਤਨੀ ਗੁਰਪ੍ਰੀਤ ਸਿੰਘ ਜੋ ਡਰਾਈਵਰ ਆ ਇਸ ਨੂੰ 17 ਨੂੰ 25 ਨੂੰ ਗ੍ਰਫਤਾਰ ਕੀਤਾ ਗਿਆ ਇਹਦੇ ਕੋਲੋਂ ਮੋਬਾਈਲ ਜਿਹੜਾ ਵਾ ਰਿਕਵਰ ਕੀਤਾ ਗਿਆ ਅਮਿਤੀ 26 ਨੂੰ 25 ਨੂੰ ਪਵਨਦੀਪ ਸਿੰਘ ਔਰ ਪਵਨ ਪੁੱਤਰ ਜਗਮਉਨ ਸਿੰਘ ਵਾਸੀ ਬਲੇਡ ਬਲੇਡ ਰੋਡ ਪਖੀਵੰਡ ਅਤੇ ਲਾਪਰੀ ਸਿੰਘ ਉਰਫ ਲਵ ਵਾਰਡ ਨੰਬਰ 5 ਨੇੜੇ ਚੌਪੜਾ ਹਸਪਤਾਲ ਭਿੱਖੀਵਿੰਡ ਨੂੰ ਜਿਹੜਾ ਇਸ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਤੋਂ ਰਿਐਕਟਿਵ ਆਰ ਕਵਰ ਕੀਤੀ ਗਈ ਇਹ ਜਿਹੜੇ ਇਹਦੇ ਨਾਲ ਦੇ ਜਿਹੜਾ ਪ੍ਰੇਮਪਾਲ ਸਿੰਘ ਦੋਸ਼ੀ ਆ ਉਹਦੀ ਮੌਤ ਹੋ ਚੁੱਕੀ ਆ ਅਤੇ ਦੋ ਦੋਸ਼ੀ ਆਕਾਸ਼ਦੀਪ ਸਿੰਘ ਆਕਾਸ਼ਦੀ ਮਸੀਹ ਅਤੇ ਗੁਰਵਿੰਦਰ ਸਿੰਘ ਉਰਫ ਹਰਮਨ ਜਿਹੜੇ ਕਿ ਆਲਰੇਡੀ ਜਿਹੜੇ ਸਿਵਲ ਹੰ ਥਾਣੇ ਦੇ ਵਿੱਚ ਜਿਹੜੇ ਆ ਗ੍ਰਫਤਾਰ ਹੋ ਚੁੱਕੇ ਨੇ ਜਿਨ੍ਹਾਂ ਨੇ ਪੁਲਿਸ ਪਾਰਟੀ ਦੇ ਉੱਤੇ ਗੋਲੀਆਂ ਚਲਾਈਆਂ ਸੀ ਇਹ ਸ਼ਹਿਰ ਦੇ ਇੱਥੇ ਘੁੰਮ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਅਤੇ ਇਹਨਾਂ ਨੂੰ ਗ੍ਰਫਤਾਰ ਕਰਨ ਦੇ ਨਾਲ ਸ਼ਹਿਰ ਦੀਆਂ ਕਾਫੀ ਵਾਰਦਾਤਾਂ ਜਿਹੜੀਆਂ ਸਾਡੀਆਂ ਉਹ ਜਿਹੜੇ ਮਕਦਮੇ 300 ਇਹ ਨੇ ਜਿਨ੍ਹਾਂ ਦੇ ਕੋਲੋਂ ਜਿਹੜੀਆਂ ਰਿਕਵਰੀ ਕੀਤੀਆਂ ਗਈਆਂ ਨੇ ਇਹਨਾਂ ਦੇ ਸਾਥੀ ਜਿਹੜੇ ਆ ਜਿਨ੍ਹਾਂ ਨੇ ਕਿ ਜਿਹੜਾ ਜਿਹੜਾ ਡਿਫੈਂਡਰ ਲਿਖਿਆ ਸੀ ਜਿਨ੍ਹਾਂ ਨੂੰ ਕੋ ਬਾਹਰੋਂ ਪੈਸੇ ਆਉਂਦੇ ਉਹਦੇ ਤਹਿਤ ਇਹਨਾਂ ਨੇ ਜਿਹੜੇ ਕ੍ਰਾਈਮ ਨੂੰ ਇੰਤਜ਼ਾਮ ਹੁੰਦਾ ਸੀ ਜਿਹੜਾ ਕ੍ਰਾਈਮ ਜਿਹੜਾ ਉਹ ਕਰਦੇ ਸੀ ਸ਼ਹਿਰ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਨਾਲ ਜਿਹੜਾ ਸ਼ਹਿਰ ਦੇ ਵਿੱਚ ਜਿਹੜਾ ਵਾ ਕਾਫੀ ਜਿਹੜੀ ਸ਼ਾਂਤੀ ਪਈ ਗਈ ਅਤੇ ਕਾਫੀ ਮੁਕੱਦਮੇ ਜਿਹੜੇ ਟਰੇਸ ਕੀਤੇ